ਦੇਖੋ ਕੱਲ੍ਹ ਇੱਕ ਜਿਹੜੀ ਕੰਪਲੇਂਟ ਹੈ ਮੇਰੇ ਖਿਲਾਫ ਇਲੈਕਸ਼ਨ ਕਮਿਸ਼ਨ ਨੂੰ ਵਿਰੋਧੀਆਂ ਵੱਲੋਂ ਦਿੱਤੀ ਗਈ ਹੈ ਖਾਸ ਕਰਕੇ ਜੇ ਮੈਂ ਗੱਲ ਕਰਾਂ ਤਾਂ ਸਰਕਾਰ ਦੇ ਇਸ਼ਾਰੇ ਤੇ ਕੰਪਲੇਂਟ ਹੋਈ ਹੈ ਤੇ ਇਸ ਕੰਪਲੇਂਟ ਦੇ ਵਿੱਚ ਸ਼ਿਕਾਇਤਕਰਤਾ ਦੀ ਮੁੱਖ ਮੰਗ ਇਹ ਹੈ ਕਿ ਅਰਸ਼ਦੀਪ ਸਿੰਘ ਕਲੇਰ ਨੂੰ ਤਰਨਤਾਰਨ ਦੀ 22 ਇਲੈਕਸ਼ਨ ਦੇ ਵਿੱਚ ਬੈਨ ਕੀਤਾ ਜਾਵੇ ਮਤਲਬ 11 ਨਵੰਬਰ ਤੱਕ ਮੇਰੀ ਜਿਹੜੀ ਐਂਟਰੀ ਹੈ ਉਹ ਤਰਨਤਾਰਨ ਦੇ ਵਿੱਚ ਨਹੀਂ ਹੋਣੀ ਚਾਹੀਦੀ ਔਰ ਅੱਗੇ ਸ਼ਿਕਾਇਤਕਰਤਾ ਹੈ ਜਿਹੜੇ ਝੂਠ ਲਿਖ ਰਹੇ ਨੇ ਉਹ ਕਹਿੰਦੇ ਸੀ ਜਗਾ ਜਗਾ ਤੇ ਜਾ ਕੇ ਮੈਂ ਜਨ ਸਭਾਾਂਾਂ ਕਰ ਰਿਹਾ ਤੇ ਲੋਕਾਂ ਨੂੰ ਭੜਕਾ ਰਿਹਾ ਜਿਹਦੇ ਨਾਲ ਤਰਨ ਤਰਨ ਦੀ ਅਮਨ ਸ਼ਾਂਤੀ ਭੰਗ ਹੋ ਰਹੀ ਪਰ ਸਵਾਲ ਤਾਂ ਇਹ ਉੱਠਦਾ ਕਿ ਮੈਂ ਤਾਂ ਹਲੇ ਤਰਨ ਤਰਨ ਚੋਣ ਪ੍ਰਚਾਰ ਲਈ ਗਿਆ ਹੀ ਇੱਕ ਨਵੰਬਰ ਤੋਂ ਜਿਹੜਾ ਮੇਰਾ ਸ਼ਡਿਊਲ ਹੈ ਕਿਉਂਕਿ ਪਾਰਟੀ ਦੀ ਜਿਹੜੀ ਸਟਾਰ ਪ੍ਰਚਾਰਕਾਂ ਦੀ ਸੂਚੀ ਹੈ ਉਹਦੇ ਵਿੱਚ ਮੇਰਾ ਨਾਂ ਹੈ ਤੇ 1 ਨਵੰਬਰ ਨੂੰ ਮੈਂ ਉੱਥੇ ਜਾ ਕੇ ਪ੍ਰਚਾਰ ਸ਼ੁਰੂ ਕਰਨਾ ਤੇ ਸਰਕਾਰ ਦੇ ਵਿੱਚ ਇਹ ਜਿਹੜੀ ਘਬਰਾਹਟ ਹੈ ਇਹ ਘਬਰਾਹਟ ਸਰਕਾਰ ਦੀ ਹਾਰ ਨੂੰ ਦਿਖਾਉਂਦੀ ਹੈ ਸਰਕਾਰ ਵਿਰੋਧੀ ਤਰ੍ਹਾਂ ਦੀ ਆਵਾਜ਼ ਬੰਦ ਕਰਨਾ ਚਾਹੁੰਦੀ ਹੈ ਕਿਉਂਕਿ ਸਰਕਾਰ ਉਥੇ ਗਵਰਨਮੈਂਟ ਮਸ਼ੀਨਰੀ ਦਾ ਦੱਬ ਕੇ ਮਿਸਯੂਜ਼ ਕਰ ਰਹੀ ਹੈ ਅਫਸਰ ਉਥੇ ਤੇ ਜਿਹਾ ਉਦਾਰੇ ਨੇ ਜਿਹਦੀ ਲਗਾਤਾਰ ਅਸੀਂ ਮੁੱਖ ਚੋਣ ਅਫਸਰ ਨੇ ਜਿਹੜੇ ਸਿਬਨਜੀਤ ਸਾਹਿਬ ਉਹਨਾਂ ਨੂੰ ਵੀ ਸ਼ਿਕਾਇਤ ਕਰ ਰਹੇ ਆ ਕਿ ਕਿਸ ਤਰੀਕੇ ਉਥੇ ਆਪਦੇ ਚਿਹਤੇ ਅਫਸਰ ਲਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੇ ਵਰਕਰਾਂ ਤੇ ਪਰਚੇ ਦਿੱਤੇ ਜਾ ਰਹੇ ਹਨ ਔਰ ਇਸ ਹੱਦ ਤੱਕ ਸਰਕਾਰ ਵਿੱਚ ਡਿੱਗੀ ਹੈ ਕਿ ਜਿਹੜੀ ਕੈਂਡੀਡੇਟ ਦੀ ਬੇਟੀ ਹੈ ਕੰਚਨਪ੍ਰੀਤ ਕੌਰ ਜੀ ਤੁਸੀਂ ਦੇਖੋ ਵੀ ਲੜਾਈ ਮਰਦਾ ਵਾਲੀ ਹੋਣੀ ਚਾਹੀਦੀ ਹੈ ਧੀਆਂ ਪੈਣਾ ਤੇ ਕੋਣ ਪਰਚੇ ਦਿੰਦਾ ਉਹ ਪਰਚੇ ਤੱਕ ਦਿੱਤੇ ਜਾ ਰਹੇ ਨੇ ਤੇ ਫਿਰ ਇਹ ਬੋਕਸ ਕੰਪਲੇਂਟਾਂ ਕਰਕੇ ਸੋਚਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਨੂੰ ਦਬਾ ਲੈਣਗੇ ਮੈਂ ਅੱਜ ਇੱਕ ਵੱਖਰੀ ਚਿੱਠੀ ਲਿਖ ਕੇ ਚੀਫ ਇਲੈਕਟੋਰਲ ਪੰਜਾਬ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਐਸੇ ਜਿਹੜੇ ਝੂਠੀਆਂ ਕੰਪਲੇਂਟਾਂ ਕਰਨ ਵਾਲੇ ਲੋਕ ਨੇ ਇਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਪੰਜਾਬ ਪੁਲਿਸ ਦਾ ਪ੍ਰੋਟੈਕਟ ਨਹੀਂ ਹਾਂ ਲੋਕ ਚਿਪਕੇ ਨਹੀਂ ਮੈਂ ਤਰਨਤਾਰਨ ਜਾਣਾ ਜਿੱਦਣ ਜਾਊਂਗਾ ਦੱਸ ਕੇ ਜਾਊਂਗਾ ਔਰ ਆਪਣੇ ਪਾਰਟੀ ਦੇ ਕੈਂਡੀਡੇਟ ਲਈ ਮੈਂ ਪ੍ਰਚਾਰ ਕਰਨਾ ਤੇ ਉਸ ਪ੍ਰਚਾਰ ਲਈ ਸਾਨੂੰ ਕੋਈ ਨਹੀਂ ਰੋਕ ਸਕਦਾ ਸੋ ਇਹ ਜਿਹੜੀਆਂ ਕੰਪਲੇਂਟਾਂ ਇਹ ਲੋਕ ਕਰ ਰਹੇ ਨੇ ਇਹ ਆਪਣੀ ਹਾਰ ਨੂੰ ਕਬੂਲ ਕੇ ਇਹ ਦਰਸਾ ਰਹੇ ਨੇ ਕਿ ਕਿੰਨੀ ਫਰਸਟ੍ਰੇਸ਼ਨ ਇਹ ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਚੜਤ ਨੂੰ ਲੈ ਕੇ ਹੈ ਉੱਥੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹੈ ਬੀਬੀ ਸੁਖਵਿੰਦਰ ਕੌਰ ਰੰਦਾਵਾ ਜੀ ਜਿਹੜੇ ਧਰਮੀ ਫੌਜੀਆ ਦਾ ਪਰਿਵਾਰ ਹੈ ਉਹਨਾਂ ਨੂੰ ਜੋ ਪਿਆਰ ਮਿਲ ਰਿਹਾ ਇਹ ਉਹਦੀ ਘਬਰਾਟ ਹੈ ਤੇ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ ਦੇ ਵਿੱਚ ਪੰਜਾਬ ਦੇ ਲੋਕ ਭਰੋਸਾ ਜਤਾ ਰਹੇ ਨੇ ਕਿਉਂਕਿ ਪੰਜਾਬ ਹੁਣ ਕੋਈ ਐਕਸਪੈਰੀਮੈਂਟ ਨਹੀਂ ਚਾਹੁੰਦਾ ਪੰਜਾਬ ਹੁਣ ਉਹ ਲੀਡਰਸ਼ਿਪ ਚਾਹੁੰਦਾ ਜਿਹੜੀ ਕਿ ਪੰਜਾਬ ਦੀ ਤਰੱਕੀ ਕਰੇ ਖੁਸ਼ਹਾਲੀ ਕਰੇ ਔਰੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਬਹਾਲੀ ਹੋਵੇ ਔਰ ਇੰਡਸਟਰੀ ਆਵੇ ਨੌਜਵਾਨਾਂ ਨੂੰ ਨੌکریاں ਮਿਲਣ ਖੇਡਾਂ ਦੇ ਜਿਹੜੇ ਔਰੇ ਕੱਪ ਹੋਣ ਤੇ ਸਾਰੇ ਸਵਾਲਾਂ ਦਾ ਇੱਕੋ ਜਵਾਬ ਹੈ ਉਹ ਹੈ ਸੋਨੀਆਂ ਅਕਾਲੀ ਦਲ ਸੋ ਕੋਈ ਵੀ ਐਸੀਆਂ ਜਿਹੜੀਆਂ ਝੂਠੀਆਂ ਕੰਪਲੇਟਾਂ ਨੇ ਉਹਨਾਂ ਤਰਨ ਜਾਣ ਤੋਂ ਰੋਕ ਸਕਦੀਆਂ ਨੇ ਨਾ ਲੋਕਾਂ ਦੀ ਆਵਾਜ਼ ਚੱਕਣ ਤੋਂ ਰੋਕ ਸਕਦੀਆਂ ਨੇ ਨਾ ਪਾਰਟੀ ਦੇ ਕੈਂਡੀਡੇਟ ਦਾ ਪ੍ਰਚਾਰ ਕਰਨ ਤੋਂ ਰੋਕ ਸਕਦੀ।